ਦੋਸਤੋ, ਅਕਸਰ ਦੇਖਦੇ ਹਾਂ ਆਪਾਂ ਕਿ ਜਦੋਂ ਮੰਡੀ ਦੇ ਵਿੱਚ ਆਪਾਂ ਘੋੜਾ, ਘੋੜੀ ਜਾਂ ਵਛੇਰੇ ਨੂੰ ਲੈ ਕੇ ਆਉਂਦੇ ਹਾਂ ਤਾਂ ਉਹ ਉਤਰਦੇ ਸਮੇਂ ਸੱਟਾਂ ਖਾ ਜਾਂਦਾ। ਤਾਂ ਆਹ ਦੇਖੋ, ਕਈ ਤਾਂ ਰੋਕਦੇ ਆ ਵੀ ਵੀਡੀਓ ਨਾ ਬਣਾਓ ਸਾਡੇ ਉਤਰਦੇ ਦੀ, ਕਿਉਂਕਿ ਸ਼ਰਾਰਤਾਂ ਜ਼ਿਆਦਾ ਕਰਦਾ ਵਛੇਰਾ, ਤਾਂ ਉਹ ਸੱਟਾਂ ਖਾ ਜਾਂਦਾ। ਇਹ ਕਹਿੰਦੇ ਬਾਈ ਜਿਵੇਂ ਮਰਜ਼ੀ ਵੀਡੀਓ ਬਣਾ, ਦੇਖ ਤੇਰੇ ਸਾਹਮਣੇ ਲਾਵਾਂਗੇ। ਅੱਜ ਦਾ ਤਜਰਬਾ ਨਹੀਂ ਸਾਡਾ, ਇਹ ਤਾਂ ਮੁੱਢੋਂ ਤਜਰਬਾ ਬੋਲਦਾ। ਪਹਿਲਾਂ ਟਰੈਕਟਰ ਟਰਾਲੀ ਲਿਆਂਦੀ, ਫੇਰ ਕੀ ਕੀਤਾ, ਕਹੀ ਚੱਕੀ ਤੇ ਕਹੀ ਦੇ ਨਾਲ ਜਗ੍ਹਾ ਬਣਾਈ ਵੀ ਟਰੈਕਟਰ ਦੇ ਟਾਇਰ ਆ ਜਿਹੜੇ ਉਹ ਟਰਾਲੀ ਦੇ ਖੁੱਭ ਜਾਣ। ਫਿਰ ਉੱਚੀ ਜਿਹੀ ਥਾਂ ਦੇਖ ਕੇ ਇਹਨਾਂ ਨੇ ਘੋੜੀ ਇਸ ਤਰ੍ਹਾਂ ਲਾਹ ਲਈ। ਕਹਿੰਦਾ ਦੇਖੀ ਤਾਂ ਜਾਈਂ, ਦੂਜੇ ਰੋਕੀ ਜਾਣ, ਕਹਿੰਦਾ ਨਹੀਂ ਬਾਈ ਯਾਰ ਸੱਟ ਵੱਜ ਜੂਗੀ, ਧਿਆਨ ਨਾਲ। ਕਹਿੰਦਾ ਨਹੀਂ ਨਹੀਂ, ਦੇਖੀ ਤਾਂ ਜਾਓ, ਬੱਲੇ ਬੱਲੇ ਬੱਲੇ, ਮੇਰਾ ਤਜਰਬਾ ਵੀ ਕੋਈ ਚੀਜ਼ ਹੈ। ਆਹ ਲਾਹ ਕੇ ਬਾਈ ਨੇ ਘੋੜੀ ਇੱਥੇ ਲਿਆਂਦੀ ਤੇ ਇੱਥੇ ਖੜ੍ਹਾ ਲਈ। 2 ਮਿੰਟ ਡਿਟੇਲ ਥੋੜ੍ਹੀ ਬਹੁਤ ਦੱਸੀ, ਲੇਕਿਨ ਕੰਟੈਕਟ ਨੰਬਰ ਨਾ ਹੋਣ ਕਰਕੇ ਹੁਣ ਬਈ ਮੈਂ ਤੁਹਾਨੂੰ ਬਾਹਲਾ ਤਾਂ ਕਹਿ ਨਹੀਂ ਸਕਦਾ, ਪਰ ਬੰਦੇ ਆਪਣੇ ਗੁਆਂਢ ਜੰਗੀ ਰਾਣੇ ਦੇ ਹੈ, ਜੰਗੀ ਰਾਣੇ ਘੋੜੀ ਸੀ ਤੇ ਹੋ ਸਕਦਾ ਇਹਨਾਂ ਨੇ ਤਾਂ ਵੇਚ ਹੀ ਦਿੱਤੀ ਹੋਣੀ ਹੈ। ਇੱਕ ਨਗ ਲੈ ਕੇ ਆਏ ਸੀ, ਇੱਕ ਨਗ ਤਾਂ ਫਿਰ ਵੀ ਮੰਡੀ ਪੂਰੀ ਭਰੀ ਸੀ ਇਸ ਵਾਰ ਵੀ, ਮਾਘੀ ਦੀ ਮੰਡੀ ਮੁਕਤਸਰ ਸਾਹਿਬ ਦੀ, ਤੇ ਬਹੁਤ ਜ਼ਿਆਦਾ ਸੇਲ ਪਰਚੇਜ਼ ਹੋਈ। ਮੈਂ ਜਗਦੀਸ਼ ਵੀਰ ਨੂੰ ਵੀ ਮਿਲਿਆ ਬਠਿੰਡੇ ਵਾਲਾ, ਜਿਹੜਾ ਆਏ ਵਾਰੀ 15-20 ਨਗ ਲੈ ਕੇ ਆਂਦਾ ਤੇ ਸਾਰੇ ਹੀ ਸੇਲ ਕਰਕੇ ਜਾਂਦਾ, ਖਾਲੀ ਹੱਥ ਹੀ ਜਾਂਦਾ ਬਈ, ਭਰੇ ਹੋਏ ਕੈਂਟਰ ਲੈ ਕੇ ਆਂਦਾ ਤੇ ਖਾਲੀ ਹੱਥ ਜਾਂਦਾ ਉੱਥੇ ਸੇਲ ਕਰਕੇ। ਕਾਰਨ ਕਿਉਂਕਿ ਉਹਦੇ ਜਿਹੜੇ ਚੀਜ਼ਾਂ ਜੋ ਵੀ ਘੋੜੇ ਘੋੜੀਆਂ ਲੈ ਕੇ ਆਂਦਾ, ਉਹਦਾ ਮੁੱਲ ਜਾਇਜ਼ ਹੁੰਦਾ ਤੇ ਤੁਰਦਾ ਫਿਰਦਾ ਜਿਹੜਾ ਯੂਪੀ ਦਾ, ਮਹਾਰਾਸ਼ਟਰ ਦਾ ਵਪਾਰੀ ਆ, ਉਹ ਆਸਾਨੀ ਨਾਲ ਖਰੀਦ ਲੈਂਦਾ ਉਸ ਤੋਂ। ਤਾਂ ਦੇਖਿਆ ਸਿਰਫ ਦੋ ਘੋੜੇ ਘੋੜੀਆਂ ਬਚੇ ਸੀ ਉਹਦੇ ਕੋਲ। ਉਹ ਵੀਡੀਓ ਬਣਾਈ ਹੈ ਜਗਦੀਸ਼ ਦੀ ਵੀ, ਉਹ ਵੀ ਦੇਖੋ ਤੁਸੀਂ। ਤੇ ਤੁਸੀਂ ਵਾਹਵਾ ਨੰਬਰ ਮੰਗਦੇ ਹੋ ਤੇ ਨੰਬਰ ਉਹਦੇ ਐਂਡ ਤੇ ਉਹਨੇ ਬੋਲਿਆ, ਉਹ ਵੀ ਨੋਟ।